ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਦੇ ਸਮੇਂ ਕੁੱਤੇ ਦੇ ਰੋਣ ਤੇ ਸਾਨੂੰ ਕੀ ਸੰਕੇਤ ਮਿਲਦੇ ਨੇ, ਕੀ ਇਹ ਸੰਕੇਤ ਚੰਗੇ ਹੁੰਦੇ ਨੇ ਜਾਂ ਮਾੜੇ ਹੁੰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਵੀ ਰਾਤ ਦੇ ਸਮੇਂ ਤੁਹਾਡੇ ਘਰ ਦੇ ਵਿੱਚ ਪਾਲਿਆ ਹੋਇਆ ਜਾਂ ਤੁਹਾਡੇ ਘਰ ਤੋਂ ਬਾਹਰ ਕੋਈ ਅਵਾਰਾ ਕੁੱਤਾ ਤੁਹਾਨੂੰ ਰੋਂਦਾ ਹੋਇਆ ਸੁਣਦਾ ਹੈ ਤਾਂ ਇਹ ਇੱਕ ਸ਼ੁਭ ਤਾਂ ਨਹੀਂ, ਅਸ਼ੁਭ ਸ਼ਗਨ ਮੰਨਿਆ ਜਾਂਦਾ ਹੈ। ਕਹਿਣ ਦਾ ਭਾਵ ਕਿ ਇਹ ਇੱਕ ਬੁਰਾ ਸੰਕੇਤ ਹੁੰਦਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਜੋ ਵੱਡੇ ਬਜ਼ੁਰਗ ਹੁੰਦੇ ਨੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਤੁਹਾਡੇ ਮਾਤਾ-ਪਿਤਾ, ਉਹਨਾਂ ਤੋਂ ਅਕਸਰ ਇਹ ਕਹਿੰਦੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ ਕਿ ਇਸ ਤਰ੍ਹਾਂ ਕੁੱਤੇ ਦਾ ਰੋਣਾ ਬਿਲਕੁਲ ਵੀ ਚੰਗਾ ਨਹੀਂ ਹੁੰਦਾ। ਇਹ ਕਿਸੇ ਨਾ ਕਿਸੇ ਅਣਸੁਖਾਵੀਂ ਘਟਨਾ ਨੂੰ ਦਰਸਾਉਂਦਾ ਹੈ। ਸਾਧ ਸੰਗਤ ਜੀ, ਆਪਾਂ ਕਾਫੀ ਸਮੇਂ ਤੋਂ ਆਪਣੇ ਘਰ ਦੇ ਵਿੱਚ ਦਾਦਾ ਦਾਦੀ ਜਾਂ ਵੱਡੇ ਬਜ਼ੁਰਗ, ਆਪਣੇ ਮਾਤਾ ਪਿਤਾ ਜੋ ਹੁੰਦੇ ਨੇ, ਜਦੋਂ ਇਸ ਤਰ੍ਹਾਂ ਕੋਈ ਕੁੱਤਾ ਜਾਂ ਬਿੱਲੀ, ਕੋਈ ਜਾਨਵਰ ਰੋਂਦਾ ਹੈ ਤਾਂ ਆਪਣੇ ਹਮੇਸ਼ਾ ਘਰ ਦੇ ਇਹੀ ਕਹਿੰਦੇ ਨੇ ਕਿ ਕੁਝ ਬੁਰਾ ਹੋਣ ਵਾਲਾ ਹੈ। ਇਹ ਬਹੁਤ ਹੀ ਬੁਰਾ ਸੰਕੇਤ ਹੁੰਦਾ ਹੈ। ਤੇ ਇਸ ਦੇ ਪਿੱਛੇ ਦੇ ਕੀ ਕਾਰਨ ਹੁੰਦੇ ਨੇ ਕਿ ਇਥੋਂ ਆਪਾਂ ਕਿਹੜੇ-ਕਿਹੜੇ ਸੰਕੇਤ ਵੀ ਕਿਹੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਕੁਝ ਬੁਰਾ ਹੋਣ ਵਾਲਾ ਹੈ। ਜਿਵੇਂ ਸਾਧ ਸੰਗਤ ਜੀ, ਬੁਰੀ ਖਬਰ ਦਾ ਮਿਲਣਾ, ਜਦੋਂ ਰਾਤ ਦੇ ਸਮੇਂ ਕੁੱਤਾ ਬਾਹਰ ਗਲੀ ਦੇ ਵਿੱਚ ਜਾਂ ਕਿਤੇ ਵੀ ਅਵਾਰਾ ਕੁੱਤਾ ਜਦੋਂ ਭੌਂਕਦਾ ਏ, ਰੋਂਦਾ ਏ ਤੇ ਆਪਣੇ ਘਰ ਦੇ ਕਹਿ ਦਿੰਦੇ ਨੇ ਕਿ ਇਹ ਬਹੁਤ ਮਾੜਾ ਏ, ਇਸ ਨੂੰ ਤੁਸੀਂ ਜਾ ਕੇ ਹਟਾ ਕੇ ਆਓ। ਕਈ ਵਾਰ ਆਪਾਂ ਘਰ ਦੇ ਵਿੱਚ ਦੇਖਦੇ ਵੀ ਹਾਂ ਪਿੰਡਾਂ ਦੇ ਵਿੱਚ ਕਿ ਜਦੋਂ ਇਸ ਤਰ੍ਹਾਂ ਕੋਈ ਕੁੱਤਾ ਭੌਂਕਦਾ ਏ ਜਾਂ ਰੋਂਦਾ ਏ ਤਾਂ ਆਪਣੇ ਜਿਹੜੇ ਘਰ ਦੇ ਹੁੰਦੇ ਨੇ ਉੱਠ ਕੇ ਜਾ ਕੇ ਉਸ ਨੂੰ ਹਟਾ ਕੇ ਆਉਂਦੇ ਨੇ, ਕਿਉਂਕਿ ਇਹ ਇੱਕ ਚੰਗਾ ਨਹੀਂ ਸਮਝਿਆ ਜਾਂਦਾ, ਕਿਉਂਕਿ ਬਜ਼ੁਰਗਾਂ ਦਾ ਕਹਿਣਾ ਹੁੰਦਾ ਹੈ ਕਿ ਇਹ ਇੱਕ ਅਣਸੁਖਾਵੀਂ ਘਟਨਾ ਦਾ ਸੰਕੇਤ ਹੁੰਦਾ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜੇਕਰ ਇਸ ਤਰ੍ਹਾਂ ਕੁੱਤਾ ਰਾਤ ਦੇ ਸਮੇਂ ਰੋਂਦਾ ਏ ਤਾਂ ਕਈ ਵਾਰ ਆਪਾਂ ਨੂੰ ਬੁਰੀ ਖਬਰ ਵੀ ਸੁਣਨ ਨੂੰ ਮਿਲਦੀ ਏ। ਇਹ ਚੀਜ਼ਾਂ ਪਿੰਡਾਂ ਦੇ ਵਿੱਚ ਕੀ ਸ਼ਹਿਰਾਂ ਦੇ ਵਿੱਚ ਕੀ, ਜੋ ਪੁਰਾਣੇ ਬਜ਼ੁਰਗ ਨੇ ਨਾ, ਉਹਨਾਂ ਦਾ ਇਹ ਕਹਿਣਾ ਹੁੰਦਾ ਏ ਤੇ ਕਿਤੇ ਕਿਤੇ ਇਹ ਚੀਜ਼ ਏ ਜੋ ਸਹੀ ਵੀ ਹੁੰਦੀ ਏ।
ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਬਾਹਰ ਕੋਈ ਕੁੱਤਾ ਇਸ ਤਰ੍ਹਾਂ ਭੌਂਕ ਰਿਹਾ ਹੈ ਜਾਂ ਰੋ ਰਿਹਾ ਹੈ, ਤਾਂ ਇਸ ਦਾ ਮਤਲਬ ਵੀ ਇਹੀ ਕਿਹਾ ਜਾਂ ਮੰਨਿਆ ਜਾਂਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕੁਝ ਨਾ ਕੁਝ ਬੁਰਾ ਹੋਣ ਵਾਲਾ ਹੈ, ਤੁਹਾਡੇ ਘਰ ਦੇ ਵਿੱਚ ਕੁਝ ਸਹੀ ਨਹੀਂ ਹੋਣ ਵਾਲਾ। ਤੁਸੀਂ ਆਪਣੇ ਘਰ ਦੇ ਵਿੱਚ ਕੁਝ ਵੀ ਕਰਦੇ ਸਮੇਂ ਆਪਣਾ ਧਿਆਨ ਰੱਖੋ, ਸਾਵਧਾਨੀ ਦੇ ਨਾਲ ਰਹੋ, ਜਿਸ ਦੇ ਨਾਲ ਸਾਧ ਸੰਗਤ ਜੀ ਤੁਹਾਡਾ ਕੋਈ ਵੀ ਨੁਕਸਾਨ ਨਾ ਹੋ ਸਕੇ। ਹੁਣ ਕਈ ਭੈਣ ਭਰਾ ਤਾਂ ਇਸ ਚੀਜ਼ ਨੂੰ ਵੀ ਵਹਿਮ ਭਰਮ ਦੇ ਵਿੱਚ ਲੈ ਜਾਣਗੇ ਕਿ ਇਹ ਵੀ ਚੀਜ਼ ਇੱਕ ਵਹਿਮ ਭਰਮ ਹੈ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਇਹ ਚੀਜ਼ ਵਹਿਮ ਭਰਮ ਲੱਗਦੀ ਏ ਉਹ ਬੇਸ਼ੱਕ ਇਸ ਵੀਡੀਓ ਨੂੰ ਨਾ ਦੇਖਣ, ਪਰ ਇਹ ਆਪਣੇ ਘਰ ਦੇ ਵਿੱਚ ਜੋ ਬਜ਼ੁਰਗ ਨੇ ਨਾ, ਤੁਹਾਡੇ ਘਰ ਦੇ ਵਿੱਚ ਵੀ ਬਜ਼ੁਰਗ ਹੋਣਗੇ, ਉਹਨਾਂ ਨੂੰ ਵੀ ਤੁਸੀਂ ਪੁੱਛ ਕੇ ਦੇਖਿਓ, ਉਹਨਾਂ ਦਾ ਵੀ ਇਹੀ ਕਹਿਣਾ ਹੁੰਦਾ ਹੈ ਕਿ ਇਹ ਚੰਗਾ ਨਹੀਂ ਮੰਨਿਆ ਜਾਂਦਾ, ਇੱਕ ਮਾੜਾ ਸੰਕੇਤ ਹੁੰਦਾ ਹੈ। ਕਿਉਂਕਿ ਜਦੋਂ ਕੋਈ ਵੀ ਕੁੱਤਾ ਰਾਤ ਦੇ ਸਮੇਂ ਇਸ ਤਰ੍ਹਾਂ ਕਰਦਾ ਹੈ, ਬਸ ਉਸ ਦਾ ਜੋ ਬਜ਼ੁਰਗ ਜਾਂ ਵੱਡੇ ਨੇ ਉਹਨਾਂ ਦਾ ਇਹੀ ਕਹਿਣਾ ਹੁੰਦਾ ਵੀ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਹੈ ਜਾਂ ਸਾਨੂੰ ਕੋਈ ਬੁਰੀ ਖਬਰ ਮਿਲਣ ਵਾਲੀ ਹੈ। ਇਸੇ ਤਰ੍ਹਾਂ ਖਾਲਸਾ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਨਕਾਰਾਤਮਕ ਊਰਜਾ ਦੀ, ਤੇ ਕਈਆਂ ਦਾ ਇਹ ਵਿਸ਼ਵਾਸ ਹੁੰਦਾ ਹੈ ਕਿ ਕੁੱਤਾ ਰਾਤ ਦੇ ਸਮੇਂ ਇਸ ਕਰਕੇ ਰੋਂਦਾ ਏ, ਭੌਂਕਦਾ ਏ, ਕਿਉਂਕਿ ਉਹਨੂੰ ਏਦਾਂ ਮਹਿਸੂਸ ਹੁੰਦਾ ਏ ਕਿ ਉਹਦੇ ਆਲੇ ਦੁਆਲੇ ਨਕਾਰਾਤਮਕ ਊਰਜਾ ਦੀ ਮੌਜੂਦਗੀ ਦਾ ਅਹਿਸਾਸ ਹੁੰਦਾ ਹੈ ਤੇ ਜਿਸ ਦੇ ਕਾਰਨ ਕਰਕੇ ਕੁੱਤਾ ਰੋਣ ਲੱਗ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਹ ਸਭ ਆਪਣੀਆਂ ਆਪਣੀਆਂ ਵਿਚਾਰਾਂ ਹੁੰਦੀਆਂ ਨੇ, ਪਰ ਜੇਕਰ ਇਸ ਚੀਜ਼ ਨੂੰ ਆਪਾਂ ਸਮਝੀਏ ਤਾਂ ਇਹ ਇੱਕ ਮਾੜੀ ਹੀ ਘਟਨਾ ਨੂੰ ਸੰਕੇਤ ਦਿੰਦੀ ਏ, ਕੋਈ ਬੁਰੀ ਖਬਰ ਮਿਲਦੀ ਏ। ਇਹ ਹੁਣ ਦੀ ਗੱਲ ਨਹੀਂ, ਇਹ ਕਾਫੀ ਸਮੇਂ ਪੁਰਾਣੇ ਪਹਿਲਾਂ ਜੋ ਆਪਣੇ ਬਜ਼ੁਰਗ ਸੀ ਉਹਨਾਂ ਦੇ ਸਮਿਆਂ ਤੋਂ ਹੀ ਇਹ ਇੱਕ ਲਗਾ ਲਓ ਕਿ ਸੰਕੇਤ ਇਸ ਚੀਜ਼ ਤੋਂ ਉਹ ਸਮਝ ਲੈਂਦੇ ਨੇ ਜੋ ਬਜ਼ੁਰਗ ਹੁੰਦੇ ਨੇ ਘਰ ਦੇ ਵਿੱਚ ਜਾਂ ਵੱਡੇ, ਕਿ ਹੁਣ ਕੁਝ ਚੰਗਾ ਨਹੀਂ ਹੋਣ ਵਾਲਾ, ਕੋਈ ਬੁਰੀ ਖਬਰ ਮਿਲਣ ਵਾਲੀ ਹੈ ਸਾਨੂੰ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਕਈਆਂ ਦਾ ਇਹ ਵੀ ਕਹਿਣਾ ਹੁੰਦਾ ਹੈ, ਕਿਉਂਕਿ ਸਭ ਦੇ ਆਪਣੇ ਆਪਣੇ ਵਿਚਾਰ ਹੋਣ ਦੇ ਕਰਕੇ ਕਈ ਲੋਕ ਇਹ ਵੀ ਕਹਿੰਦੇ ਆ ਕਿ ਕੁੱਤਾ ਰਾਤ ਦੇ ਸਮੇਂ ਜਦੋਂ ਇਸ ਤਰੀਕੇ ਦੇ ਨਾਲ ਭੌਂਕਦਾ ਹੈ ਜਾਂ ਰੋਂਦਾ ਹੈ ਤੇ ਉਹ ਆਪਣੇ ਸਾਥੀਆਂ ਨੂੰ ਬੁਲਾਉਂਦਾ ਹੁੰਦਾ ਹੈ, ਕਿਉਂਕਿ ਜੋ ਕੁੱਤੇ ਹੁੰਦੇ ਨੇ ਉਹ ਵੀ ਇਕੱਲਾ ਰਹਿਣਾ ਪਸੰਦ ਨਹੀਂ ਕਰਦੇ। ਤਾਂ ਫਿਰ ਉਹ ਜਦੋਂ ਇਕੱਲੇ ਹੁੰਦੇ ਨੇ ਜਾਂ ਅਜਿਹੀ ਸਥਿਤੀ ਹੁੰਦੀ ਹੈ ਉਹਨਾਂ ਦੀ ਕੋਈ ਜਿਸ ਦੇ ਵਿੱਚ ਉਹ ਭੌਂਕ ਕੇ ਜਾਂ ਰੋ ਕੇ ਆਪਣੇ ਬਾਕੀ ਦੇ ਸਾਥੀਆਂ ਨੂੰ ਬੁਲਾਉਂਦੇ ਨੇ। ਕਈ ਵਾਰ ਇੱਦਾਂ ਦੇ ਸੰਕੇਤ ਮਿਲਣ ਤੇ ਇਹ ਚੀਜ਼ ਵੀ ਕਈਆਂ ਦਾ ਕਹਿਣਾ ਹੈ ਕਿ ਇਹ ਵੀ ਕਾਰਨ ਹੋ ਸਕਦਾ ਇਸ ਦਾ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਆਪਾਂ ਵਿਗਿਆਨਿਕ ਤੌਰ ਤੇ ਗੱਲ ਕਰੀਏ ਤਾਂ ਵਿਗਿਆਨਿਕ ਦੇ ਅਨੁਸਾਰ ਕੁੱਤਾ ਭੌਂਕ ਕੇ ਰਾਤ ਦੇ ਸਮੇਂ ਤੇ ਜਾਂ ਫਿਰ ਰੋ ਕੇ ਆਪਣੇ ਬਾਕੀ ਦੇ ਦੋਸਤਾਂ ਨੂੰ ਆਪਣਾ ਕੋਈ ਨਾ ਕੋਈ ਸੰਦੇਸ਼ ਦੇਣ ਦੀ ਉਹ ਕੋਸ਼ਿਸ਼ ਕਰਦਾ ਹੈ। ਤੇ ਇਸ ਦਾ ਮਤਲਬ ਇਹ ਵੀ ਹੁੰਦਾ ਹੈ ਕਿ ਕੁੱਤੇ ਨੇ ਜੋ ਹੁੰਦੇ ਨੇਗੇ, ਉਹ ਆਪਣੇ ਸੰਦੇਸ਼ ਨੂੰ ਆਪਣੇ ਦੋਸਤਾਂ ਦੇ ਤੱਕ ਪਹੁੰਚਾਉਣ ਦੇ ਲਈ ਉਹ ਰੋਂਦੇ ਨੇ, ਜਿਸ ਕਰਕੇ ਉਹਨਾਂ ਦਾ ਜੋ ਵੀ ਮਤਲਬ ਸਿਸਟਮ ਹੁੰਦਾ ਹੈ, ਸੁਨੇਹਾ ਜੋ ਸੰਦੇਸ਼ ਉਹਨਾਂ ਨੇ ਦੇਣਾ ਹੁੰਦਾ ਹੈ, ਉਸ ਦੇ ਲਈ ਉਹ ਰਾਤ ਦੇ ਸਮੇਂ ਇਸ ਤਰੀਕੇ ਦੇ ਨਾਲ ਭੌਂਕਦੇ ਨੇ ਜਾਂ ਰੋਂਦੇ ਨੇ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਸਭ ਆਪਣੀਆਂ ਆਪਣੀਆਂ ਵਿਚਾਰਾਂ ਨੇ। ਜੇਕਰ ਆਪਾਂ ਆਮ ਕਰਕੇ ਆਪਣੇ ਘਰਾਂ ਦੇ ਵਿੱਚ, ਆਪਣੇ ਪਿੰਡਾਂ ਸ਼ਹਿਰਾਂ ਦੇ ਜੋ ਰਹਿਣ ਸਹਿਣ ਦੇ ਮੁਤਾਬਕ ਆਪਾਂ ਗੱਲ ਕਰੀਏ ਤਾਂ ਸਾਧ ਸੰਗਤ ਜੀ, ਇਹ ਇੱਕ ਮਾੜਾ ਹੀ ਸੰਕੇਤ ਹੁੰਦਾ ਏ, ਇਹ ਚੰਗਾ ਸੰਕੇਤ ਨਹੀਂ ਹੁੰਦਾ। ਜੇਕਰ ਆਪਣੇ ਘਰ ਦੇ ਬਾਹਰ ਕੋਈ ਵੀ ਕੁੱਤਾ ਰਾਤ ਦੇ ਸਮੇਂ ਤੁਹਾਡੇ ਘਰ ਦੇ ਬਾਹਰ ਇਸ ਤਰ੍ਹਾਂ ਕਰਦਾ ਹੈ ਤਾਂ ਉਸ ਨੂੰ ਤੁਸੀਂ ਜ਼ਰੂਰ ਜਾ ਕੇ ਹਟਾ ਕੇ ਆਇਆ ਕਰੋ, ਕਿਉਂਕਿ ਇਹ ਕਈ ਵਾਰ ਇੱਦਾਂ ਆਪਣੇ ਘਰ ਦੇ ਵਿੱਚ ਵੀ ਅਣਸੁਖਾਵੀਂ ਘਟਨਾ ਹੈ ਜਿਹੜੀ ਉਹ ਵਾਪਰਨ ਵਾਲੀ ਹੁੰਦੀ ਹੈ। ਜਿਸ ਕਰਕੇ ਇਹਨਾਂ ਨੂੰ ਬਜ਼ੁਰਗਾਂ ਦਾ ਕਹਿਣਾ ਹੁੰਦਾ ਏ, ਜਿਹੜੇ ਆਪਣੇ ਘਰ ਦੇ ਵਿੱਚ ਬਜ਼ੁਰਗ ਹੁੰਦੇ ਨੇ ਵੱਡੇ, ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਏ ਸਾਧ ਸੰਗਤ ਜੀ ਕਿ ਜਦੋਂ ਰਾਤ ਦੇ ਸਮੇਂ ਕੋਈ ਵੀ ਕੁੱਤਾ ਇਸ ਤਰੀਕੇ ਦੇ ਨਾਲ ਭੌਂਕਦਾ ਏ ਜਾਂ ਫਿਰ ਰੋਂਦਾ ਏ ਤਾਂ ਮਤਲਬ ਕਿ ਕੋਈ ਨਾ ਕੋਈ ਡੈਥ ਹੋਣੀ ਹੁੰਦੀ ਹੈ ਜਿਹੜੀ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦੀ ਹੈ। ਵੀ ਜਦੋਂ ਪਿੰਡ ਦੇ ਵਿੱਚ ਜਾਂ ਕਿਸੇ ਦੇ ਘਰ ਦੇ ਵਿੱਚ ਕਿਸੇ ਦੀ ਡੈਥ ਹੋਣੀ ਹੁੰਦੀ ਹੈ, ਮੌਤ ਹੋਣੀ ਹੁੰਦੀ ਹੈ, ਤੇ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦੀ। ਇਸ ਕਰਕੇ ਇਹ ਕੁੱਤਾ ਇਸ ਤਰੀਕੇ ਦੇ ਨਾਲ ਰੋਂਦਾ ਏ ਤੇ ਜਿਹੜੀ ਕਿ ਸਾਨੂੰ ਬੁਰੀ ਖਬਰ ਮਿਲਦੀ ਏ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਰਾਤ ਦੇ ਸਮੇਂ ਕੁੱਤੇ ਦੇ ਰੋਣ ਦਾ ਜਾਂ ਭੌਂਕਣ ਤੇ ਇਸ ਤਰ੍ਹਾਂ ਦੇ ਅਲੱਗ-ਅਲੱਗ ਸੰਕੇਤ ਹੁੰਦੇ ਨੇ, ਅਲੱਗ-ਅਲੱਗ ਕਾਰਨ ਹੁੰਦੇ ਨੇ, ਅਲੱਗ-ਅਲੱਗ ਸੋਚ ਦੇ ਮੁਤਾਬਕ ਲੋਕਾਂ ਦਾ ਅਲੱਗ-ਅਲੱਗ ਤਰੀਕੇ ਦੇ ਨਾਲ ਸੋਚਣਾ ਤੇ ਕਹਿਣਾ ਹੁੰਦਾ ਹੈ। ਕਿਉਂਕਿ ਕਿਸੇ ਦਾ ਕਹਿਣਾ ਹੈ ਕਿ ਇਸ ਚੀਜ਼ ਦੇ ਨਾਲ ਕੋਈ ਬੁਰੀ ਖਬਰ ਮਿਲਦੀ ਏ ਤੇ ਕਿਸੇ ਦਾ ਇਹ ਕਹਿਣਾ ਹੈ ਕਿ ਇਹ ਨਕਾਰਾਤਮਕ ਊਰਜਾ ਦੇ ਕਰਕੇ ਇਸ ਤਰ੍ਹਾਂ ਕਰਦੇ ਨੇ, ਤੇ ਕਿਸੇ ਦਾ ਇਹ ਵੀ ਕਹਿਣਾ ਹੈ ਸਾਧ ਸੰਗਤ ਜੀ ਵੀ ਇਸ ਤੋਂ ਸਾਨੂੰ ਇਹ ਸੰਕੇਤ ਮਿਲਦਾ ਹੈ ਕਿ ਹੁਣ ਕੋਈ ਨੁਕਸਾਨ ਹੋਣ ਵਾਲਾ ਹੈ ਜਾਂ ਕੋਈ ਬੁਰੀ ਖਬਰ ਮਿਲਣ ਵਾਲੀ ਹੈ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਕਈਆਂ ਦਾ ਇਹ ਵੀ ਕਹਿਣਾ ਹੁੰਦਾ ਕਿ ਇਸ ਤਰੀਕੇ ਦੇ ਨਾਲ ਕੁੱਤੇ ਆਪਣੇ ਬਾਕੀ ਦੇ ਦੋਸਤਾਂ ਨੂੰ, ਬਾਕੀ ਦੇ ਸਾਥੀਆਂ ਨੂੰ ਆਪਣਾ ਕੋਈ ਸੰਦੇਸ਼ ਪਹੁੰਚਾਉਂਦੇ ਨੇ। ਉਹਨਾਂ ਦਾ ਇਹ ਤਰੀਕਾ ਜੋ ਹੁੰਦਾ ਹੈ ਆਪਣਾ ਸੰਦੇਸ਼ ਪਹੁੰਚਾਉਣ ਦਾ ਹੁੰਦਾ ਹੈ। ਸੋ ਇਹ ਅਲੱਗ-ਅਲੱਗ ਸਾਧ ਸੰਗਤ ਜੀ ਕਾਰਨ ਹੁੰਦੇ ਨੇ, ਅਲੱਗ-ਅਲੱਗ ਸੰਕੇਤ ਨੇ, ਪਰ ਜੋ ਆਪਣੇ ਮੰਨਿਆ ਜਾਂਦਾ ਹੈ, ਜੋ ਆਪਣੇ ਘਰ ਦੇ ਵਿੱਚ, ਜੋ ਪਿੰਡ ਜਾਂ ਸ਼ਹਿਰ ਦੇ ਵਿੱਚ ਕਿਤੇ ਵੀ ਆਪਾਂ ਰਹਿੰਦੇ ਹਾਂ, ਜੋ ਆਪਣੇ ਪੰਜਾਬੀ ਲੋਕ ਨੇ, ਉਹ ਇਸ ਚੀਜ਼ ਨੂੰ ਇੱਕ ਮਾੜਾ ਸੰਕੇਤ ਹੀ ਸਮਝਦੇ ਨੇ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਤੋਂ ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਕੋਈ ਨਾ ਕੋਈ ਬੁਰੀ ਖਬਰ ਹੀ ਸੁਣਨ ਨੂੰ ਮਿਲਦੀ ਹੈ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਕਿ ਜਦੋਂ ਰਾਤ ਦੇ ਸਮੇਂ ਕੁੱਤਾ ਭੌਂਕਦਾ ਜਾਂ ਰੋਂਦਾ ਤਾਂ ਉਸਦੇ ਸਾਨੂੰ ਕੀ ਸੰਕੇਤ ਮਿਲਦੇ ਨੇ, ਕਿ ਇਹ ਸਾਡੇ ਲਈ ਚੰਗੇ ਹੁੰਦੇ ਨੇ ਜਾਂ ਮਾੜੇ ਹੁੰਦੇ ਨੇ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਕਈ ਵਾਰ ਕੋਈ ਜਾਣਕਾਰੀ ਇਸ ਤਰੀਕੇ ਦੀ ਹੁੰਦੀ ਏ ਵੀ ਕਿਸੇ ਹੋਰ ਵੀਰ ਭੈਣ ਦੇ ਤੱਕ ਪਹੁੰਚਦੀ ਏ ਤੇ ਉਸ ਦਾ ਵੀ ਭਲਾ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ, ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਿਆ ਕਰੋ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਹੀ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।